काले सी की परमिशन है काले परमिशन है कि सर सर नहीं सर, एक काले सीशी परमिशन है, है कि काले है कोई कोई इस लिखे है सर कि रेड रेडूल लाइट की परमिशन है कि कि सर सर है श्रमान जी इसमें देखो इस दिखाया जरा ਭਾਰਤੀ ਨਿਰਵਾਚਨ ਆਯੋਗ ਪ੍ਰਧਾਨ ਪੱਤਰ ਨੀਤਿਨ ਉਪਾਲ ਜੀ ਰਿਟਰਨ ਇੰਸਪੈਕਟਰ ਜੀ ਕੀ ਇਸ ਵਿੱਚ ਕਹੀ ਲਿਖਿਆ ਹੋਇਆ ਹੈ ਜੁਆਇੰਟ ਚੀਫ ਇਲੈਕਟਰਲ ਅਫੀਸਰ ਹਣਿਆਣਾ ਚੰਡੀਗੜ੍ਹ ਕਿਸ ਵਿੱਚ ਕੋਈ ਲਿਖਿਆ ਹੋਇਆ ਹੈ ਕਿ ਰੈਡ ਲਾਈਟ ਪਰਮਿਸ਼ਨ ਹੈਗੀ ਤੁਸੀਂ ਦਿਖਾ ਰਹੇ ਹੋ ਕਿ ਰੈਡ ਲਾਈਟ ਦੀ ਪਰਮਿਸ਼ਨ ਹੈ ਕਿਥੇ ਜੀ ਤੁਸੀਂ ਗੱਡੀ 'ਚ ਰੈਡ ਲਾਈਟ ਯੂਜ਼ ਕੀਤਾ ਹੋਇਆ ਹੈ ਤੁਹਾਡੇ ਕੋਲ ਵਾਕੀ ਟਾਕੀ ਜੀ ਤੁਸੀਂ ਲੈਗ ਲਾਇਆ ਹੋਇਆ ਹੈ ਜੀ ਅਸੀਂ ਜੀ ਦੇਖੋ ਜੀ ਕਾਨੂੰਨ ਮੁਤਾਬਿਕ ਕਾਰਵਾਈ ਕਰਾਂਗੇ ਜੀ ਟ੍ਰੈਫਿਕ ਚੈਨ ਬੰਦਾ ਅਸੀਂ ਟ੍ਰੈਫਿਕ ਕਰਕਲ ਜ਼ਿਲ੍ਹਾ ਫਰੋਇਪੁਰ ਦੀ ਪੁਲਿਸ ਵੱਲੋਂ ਫਰੋਇਪੁਰ ਸ਼ਹਿਰ ਦੇ ਵਿੱਚ ਪੂਰੀ ਸਖਤ ਨਾਕਾਬੰਦੀ ਕੀਤੀ ਗਈ ਸੀ ਤੇ ਇੱਕ ਸਰ ਚੁੰਗੀ ਨੰਬਰ 7 ਦਾ ਫੋਰਚੂਨਰ ਵਾਲੀ ਗੱਡੀ ਦਾ ਕੀ ਕੜਨਾ ਹੈ ਮਾਨਯੋਗ ਐਸਐਸਪੀ ਫਰੋਇਪੁਰ ਸੋਮਿਆ ਮਿਸਰਾ ਜੀ ਅਤੇ ਡੀਆਈਜੀ ਰੇਂਜ ਫਰੋਇਪੁਰ ਸਰਦਾਰ ਰਣਜੀਤ ਸਿੰਘ ਕਿਲੋਂ ਜੀ ਦੇ ਹੁਕਮਾ ਮੁਤਾਬਿਕ ਕੱਲ ਪੂਰੇ ਫਰੋਇਪੁਰ ਵਿਖੇ 14 ਨਾਕੇ ਲਗਾਏ ਗਏ ਸਨ ਇਹ ਨਾਕੇ ਸਟਰੀਟ ਕ੍ਰਾਈਮ ਅਤੇ ਦੁਪਈਆ ਵਾਹਨ ਜਿਹੜੇ ਟ੍ਰਾਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਉਹਦੇ ਖਿਲਾਫ ਲੱਗੇ ਸਨ ਚੁੰਗੀ ਨੰਬਰ 7 ਦਾ ਜਿਹੜਾ ਨਾਕਾ ਸੀ ਉੱਥੇ ਇੱਕ ਫੌਨਸ਼ੂਨਰ ਗੱਡੀ ਹਰਿਆਣਾ ਨੰਬਰ ਦੀ ਬੜੀ ਤੇਜ਼ ਰਫ਼ਤਾਰ ਤੋਂ ਆ ਰਹੀ ਸੀ ਇਹ ਗੱਡੀ ਵਿਖੇ ਰੈੱਡ ਬਲੂ ਲਾਈਟ ਗੈਰ ਕਾਨੂੰਨੀ ਲੱਗਿਆ ਹੋਇਆ ਸੀ ਅਤੇ ਇਸ ਗੱਡੀ ਦੇ ਜਿਹੜੇ ਸ਼ੀਸ਼ੇ ਸਨ ਉਹ ਵੀ ਕਾਲੇ ਸਨ ਤੇ ਗੱਡੀ ਵਿਖੇ ਇੱਕ ਫਲੈਗ ਵੀ ਲੱਗਿਆ ਹੋਇਆ ਸੀ ਜਦ ਗੱਡੀ ਨੂੰ ਰੋਕਿਆ ਗਿਆ ਇਹ ਪਹਿਲੇ ਰੁਕੀ ਨਹੀਂ ਦੂਰ ਜਾ ਕੇ ਰੁਕੀ ਜੀ ਉੱਥੇ ਗੱਡੀ ਦਾ ਡਰਾਈਵਰ ਅਤੇ ਜਿਹੜਾ ਪਹਿਲੀ ਸੀਟ ਤੇ ਬੈਠਿਆ ਹੋਇਆ ਬੰਦਾ ਸੀ ਉਹਨੇ ਇਹ ਗੱਲ ਆਖੀ ਕਿ ਇਹ ਗੱਡੀ ਤੇ ਜਿਹੜਾ ਅਫਸਰ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦੇ ਨਾਲ ਰਿਲੇਟਡ ਹੈ ਤਾਂ ਉਹਨੇ ਇਹ ਰੈੱਡ ਗ੍ਰੀਨ ਲਾਈਟ ਲਾਇਆ ਹੋਇਆ ਬਦ ਬਟ ਪਰੰਤੂ ਜਦ ਇਹਦੀ ਮਜੀਦ ਪੜਤਾਲ ਕੀਤੀ ਗਈ ਇਹ ਪਾਇਆ ਗਿਆ ਕਿ ਇਹ ਗੱਡੀ ਨਾ ਤੇ ਇਲੈਕਸ਼ਨ ਕਮਿਸ਼ਨ ਦੀ ਹੈ ਨਾ ਤੋ ਜਿਹੜਾ ਬੰਦਾ ਬੈਠਾ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦਾ ਆਬਜ਼ਰਵਰ ਹੈ ਉਹ ਝੂਠ ਮਾਰ ਰਿਹਾ ਸੀ ਤੇ ਇਹ ਗੱਡੀ ਜਿਹੜੀ ਹੈਗੀ ਜਿਹਦਾ ਨੰਬਰ ਹੈਗਾ HR01EL 099 ਫੋਰਚੂਨਰ ਗੱਡੀ ਇਹ ਮਾਡਲ ਟਾਊਨ ਅੰਬਾਲਾ ਹਰਿਆਣਾ ਵਿਖੇ ਨਿਤਿਲ ਉਪਲ ਦੀਏ ਤੇ ਨਿਤਿਲ ਉਪਲ ਵੀ ਉਥੇ ਸੀ ਤੇ ਕਾਨੂੰਨ ਮੁਤਾਬਿਕ ਗੱਡੀ ਦਾ ਜਿਹੜਾ ਚਲਾਣ ਹੈ ਉਹ ਚਲਾਣ ਕੀਤਾ ਗਿਆ ਜੀ ਤੇ ਲੋਕਾਂ ਤੋਂ ਮੀਡੀਆ ਰਹੀਂ ਮੇਰੀ ਆਹੀ ਅਪੀਲ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਰੈੱਡ ਬਲੂ ਲਾਈਟ ਦਾ ਵਰਤੋਂ ਆਪਣੀ ਗੱਡੀ ਵਿਖੇ ਨਾ ਕਰਨ ਕਿਉਂਕਿ ਇਸ ਫਿਰੋਜ਼ਪੁਰ ਜ਼ਿਲ੍ਹਾ ਇੱਕ ਸਰਹਦੀ ਜ਼ਿਲ੍ਹਾ ਹੈ ਗ੍ਰੇਡ ਬਲੂ ਲਾਈਟ ਗੱਡੀ ਦਾ ਵਰਤੋਂ ਇਹ ਪਾਸਟ ਵਿੱਚ ਵੇਖਣੇ ਚਾਇਆ ਹੈ ਕਿ ਤਾਂ ਕਰਦੇ ਹਨ ਅਪਰਾਧੀ ਕਿ ਨਾਕੇ ਵਿਖੇ ਇਹਦੀ ਚੈਕਿੰਗ ਨਾ ਕੀਤੀ ਜਾਏ ਬਟ ਪਰੰਤੂ ਮੈਂ ਇਹ ਕਹਿਣਾ ਚਾਹਣਾ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਹੁਬੇ ਕਿਸੇ ਵੀ ਵੀਆਪੀ ਦੀ ਗੱਡੀ ਹੋ ਹਰ ਗੱਡੀ ਦੀ ਚੈਕਿੰਗ ਨਾਕੇ ਤੇ ਕਾਨੂੰਨ ਮੁਤਾਬਿਕ ਪਹਿਲੇ ਵੀ ਹੁੰਦੀ ਸੀ ਤੇ ਅੱਗੇ ਵੀ ਚੱਲਦੀ ਰਹੇਗੀ ਧੰਨਵਾਦ